ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ ਭਾਵ ਮੁਕਤ ਕੇ ਕਾਰਨ ਦੇ ਦਿੱਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸੱਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ ਮਕੂਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਾਨ ਕਰਤਾ ਪਾਪ ਅਬ ਹਾਰਾ ਪੈ ਮਰਮੇ ਕੋ ਬਿਹਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇਹਿਸ ਕਿਉ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੋਂ ਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਰਾ ਮਾ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਮਕੂਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਪਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹੌਣ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਕਰਾਮ ਮਾ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾ ਹੋ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤਹਿ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂ ਤੋ ਜੋਗੀ ਖੋਜਤ ਹਾਰੇ ਪਯੋ ਨਾ ਤੇਹ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕੇਨੇ ਹਪਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਾਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾ ਜੀ ਰਾਖਲੇ ਪਤ ਮੇਰੀ ਮਕੂਤਰਾਸ ਭਯੋ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕਿੰਨੇ અપਾਵ ਮੁਕਤ ਕੇ ਕਾਰਨ ਦੇਹ diss ਕਿਉਂ ਉੱਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਕਿਓ ਜੋਗੀ ਖੋਜਤ ਹਾਰੇ ਪਯੋ ਨਾਤੇ ਬਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿਨੇ અપਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀ ਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤਹਿ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਾਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਰਹਾਓ ਮਹਾ ਪਤਿਤ ਮੁਗਦ ਲੋਭੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਹਤਰ ਨਾਹੀਨ ਦੇਹ ਚਿੰਤਾ ਤਨ ਜਾਰਾ ਕੇਨੇ ਹਪਾਵ ਮੁਕਤ ਕੇ ਕਾਰਨ ਦੇਹ diss ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੁ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰਾਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਰਹਾਉ ਮਹਾ ਪਤਿਤ ਮੁਗਦ ਲੋਪੀ ਫਨ ਕਰਤਾ ਪਾਪ ਅਬ ਹਾਰਾ ਪੈ ਮਰਬੇ ਕੋ ਬਿਸਤਰ ਨਾਹੀਨ ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇਹਿਸ ਕਿਉਂ ਉਠ ਧਿਆਇ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੈ ਮਨ ਰੇ ਸਚਾ ਗੋ ਬਚਾਰਾ ਰਾਮ ਨਾਮ ਬਿਨ ਮਿਥਿਆ ਮਾਨੋ ਸਗਰੋ ਇਹ ਸੰਸਾਰਾ ਰਹਾਓ ਜਾਂਤੋ ਜੋਗੀ ਖੋਜਤ ਹਾਰੇ ਪਯੋ ਨਾ ਤੇ ਪਾਰਾ ਸੋ ਸੁਆਮੀ ਤੁਮਹ ਨਿਕਟ ਪਛਾਨੋ ਰੂਪ ਰੇਖਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬੂ ਨਾ ਅਸੰਬਾਰਾ ਨਾਨਕ ਸਰਨ ਪਰਿਓ ਜਗ ਬੰਤਰ ਰੱਖੋ ਬਿਰਦ ਤੁਹਾਰਾ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ ਹਰ ਜੀ ਰਾਖਲੇ ਪਤ ਮੇਰੇ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਏ ਕਿਰਪਾ ਨਿਦ ਤੇਰੀ ਹਰ ਜੀ ਰਾਖਲੇ ਪਤ ਮੇਰੇ जाम को त्रास भयो और अंतर शरण गही कृपा निद तेरी रहा हो महा पतित मुगत लोभी फन करता पाप अब हारा हा। पै मरबे को बेहतर नाहीन ਤੇਹ ਚਿੰਤਾ ਤਨ ਜਾਰਾ ਕਿੰਨੇ ਭਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਆ ਕਾਟੇ ਪੇਰਤ ਬਸੇ ਨਿਰੰਤਰ ਤਾਂ ਕੋ ਮਰਮ ਨਾ ਪਾਇਆ ਨਾਹੀਨ ਗੁਣ ਨਾਹੀਨ ਕਿਛ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀ ਜੈ